ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Dhillonbrother dairyfarm channel ਤੇ। ਉਮੀਦ ਕਰਦਾ ਸਾਰੇ ਠੀਕ ਠਾਕ ਤੰਦਰੁਸਤ ਹੋਵੋਗੇ। ਅੱਜ ਆਪਾਂ ਝੋਨਾ ਵੱਢਦੇ ਸੀ 1885, ਅੱਗੇ 14 ਵੱਢ ਲਿਆ, 1.5 ਕਿੱਲਾ ਸੀ ਇੱਧਰ ਠੇਕੇ ਵਾਲੀ ਜ਼ਮੀਨ 'ਚ, ਤੇ ਆਹ 1.5 ਕਿੱਲਾ ਇੱਥੇ ਉੱਪਰ ਹੈ 1885, ਤੇ ਬਾਕੀ ਇੱਧਰ ਹੈ 1.5 ਕਿੱਲਾ ਥੱਲੇ। ਥੱਲੇ ਵਾਲਾ ਜਿਹੜਾ 1885, ਇਹ ਲਗਭਗ ਸਾਰਾ ਹੀ ਡਿੱਗਿਆ, ਮਤਲਬ ਕਿ 95% ਝੋਨਾ ਡਿੱਗਿਆ। ਤੇ ਆਹ ਝੋਨਾ ਉੱਪਰ ਵਾਲਾ ਘੱਟ ਡਿੱਗਿਆ ਸੀ, ਇਹ 50-60% ਡਿੱਗਿਆ ਸੀ। ਆਹ ਵਾਲਾ 1.5 ਕਿੱਲਾ ਵੱਢਿਆ ਗਿਆ, ਇੱਕ ਜਾਂ ਦੋ ਗੇੜੇ ਰਹਿ ਗਏ। ਤੇ ਟਰਾਲੀ 'ਚ ਵੀ ਰੌਣਕ ਬਣੀ ਆ ਲਗਭਗ ਥੋੜ੍ਹੀ ਬਹੁਤ ਸਮੇਂ ਦੇ ਹਿਸਾਬ ਨਾਲ। ਝੋਨਾ ਵੇਖ ਸਕਦੇ ਹੋ, ਵਿੱਚ ਰੰਗ ਵੀ ਵਟਾਇਆ ਝੋਨੇ ਨੇ, ਕਾਲੇ ਰੰਗ ਦਾ ਹੋ ਗਿਆ। ਇੱਕ ਹੈ ਵੀ ਗਿੱਲਾ, ਆਹ ਹੱਥਾਂ ਨੂੰ ਚਿੰਬੜਦਾ। ਤੇ ਓਵਰਆਲ ਝੋਨਾ ਹਾਲਾਤ ਮਾੜੇ ਆ ਐਤਕੀ। ਇੱਕ ਰੇਟ ਘੱਟ ਆ ਤੇ ਉੱਪਰੋਂ ਝਾੜ ਵੀ ਨਹੀਂ ਸਹੀ ਨਿਕਲਦੇ, ਵਿੱਚ ਫੂਸ ਵੀ ਬੜੀ ਖਾਲੀ। ਲਓ ਜੀ, ਆਹ 1.5 ਕਿੱਲਾ ਵੱਢਿਆ ਗਿਆ ਤੇ ਹੁਣ ਆਪਾਂ ਵੱਢਾਂਗੇ ਇੱਧਰ ਵਾਲਾ, ਥੱਲੇ ਵਾਲਾ। ਆਹ ਇੱਕ ਟੈਂਕੀ ਬਣ ਗਈ, ਭਰ ਗਈ, ਇਹ ਪਾ ਦਿੰਨੇ ਆ। ਤੇ ਆਹ ਟਰਾਲੀ ਆਪਾਂ ਤੋਰ ਦਾਂਗੇ ਮੰਡੀ ਤੇ ਫਿਰ ਆਪਾਂ ਪਾਵਾਂਗੇ ਉਹਦੇ 'ਚ, ਇਹਦੇ 'ਚ।
ਥੱਲੇ ਵਾਲਾ ਥਾਂ ਕਾਫੀ ਗਿੱਲਾ ਐ ਤੇ ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਪੂਰੀ ਸਲਿੱਪ ਕੱਢੀ ਜਾਂਦੀ। ਥੱਲੇ ਵੀ ਆ, ਪਿਛਲੇ ਗੇੜੇ ਵੀ ਐਂ ਹੀ ਸੀ, ਆਹ ਅੱਗੇ ਵੀ। ਲਓ ਜੀ, ਇੱਧਰੋਂ ਵੱਢਿਆ ਗਿਆ ਆਪਣਾ ਠੇਕੇ ਵਾਲੀ ਜ਼ਮੀਨ ਚੋਂ ਸਾਰਾ, ਤੇ ਹੁਣ ਆਪਾਂ ਚੱਲਦੇ ਆਂ ਆਪਣੇ ਖੇਤ ਆਪਦੇ, ਉੱਥੇ ਵੱਢਦੇ ਆਂ ਜਾ ਕੇ। ਇੱਧਰ ਵੀ ਝੋਨਾ ਡਿੱਗਿਆ ਪਿਆ ਜ਼ਿਆਦਾ, ਆਹ ਵਾਲਾ ਲੰਮਾ ਜ਼ਿਆਦਾ ਡਿੱਗਿਆ, ਆਹ ਫਿਰ ਵੀ ਘੱਟ ਏ। ਉਹ ਥੱਲੇ ਵਾਲਾ 1.5 ਕਿੱਲਾ ਬਹੁਤ ਜ਼ਿਆਦਾ ਡਿੱਗਿਆ ਪਿਆ, ਜਮਾਂ ਸੁਹਾਗਾ ਫਿਰਿਆ ਪਿਆ। ਆਹ ਵਾਲਾ ਘੱਟ ਡਿੱਗਿਆ, ਆਹ ਵੀ ਬਹੁਤ ਡਿੱਗਿਆ ਤੇ ਉਹ ਵੀ ਠੀਕ ਠੀਕ ਡਿੱਗਿਆ ਪਰਲਾ ਉੱਪਰ ਵਾਲਾ ਕਿੱਲਾ। ਬਾਕੀ ਵੱਢਦੇ ਆਂ ਹੁਣ, ਪਹੁੰਚ ਗਏ ਆਪਾਂ। ਲਓ ਜੀ, ਇੱਧਰੋਂ ਵੀ ਪਹਿਲੀ ਟੈਂਕੀ ਭਰ ਗਈ। ਇੱਧਰ ਝੋਨਾ ਬੜਾ ਵਧੀਆ ਐ, ਸੁਨਹਿਰੀ ਰੰਗ ਦਾ। ਪਹਿਲੀ ਟੈਂਕੀ ਭਰ ਗਈ ਇੱਧਰੋਂ। ਲਓ ਜੀ, ਝੋਨਾ ਵੱਢੀ ਜਾਂਦੇ ਸੀ ਤੇ ਟਾਈਮ ਹੋ ਗਿਆ ਪੱਠਿਆਂ ਦਾ, 3 ਵੱਜ ਚੱਲੇ। ਮੈਂ ਜਾਨਾ ਘਰੇ ਤੇ ਪੱਠੇ ਦੱਥੇ ਦਾ ਕਰਕੇ ਫਿਰ ਆਉਣੇ ਆ। ਇੱਕ ਟੈਂਕੀ ਭਰ ਲਈ ਆਪਾਂ, ਦੂਜਾ ਵੱਡਾ ਟਰੈਕਟਰ ਆਪਣਾ 36 30 ਗਿਆ ਹੋਇਆ ਮੰਡੀ ਲਾਹੁਣ, ਤੇ ਆਉਂਦਿਆਂ ਨੂੰ ਉਮੀਦ ਐ ਦੋ ਕੁ ਟੈਂਕੀਆਂ ਤਾਂ ਭਰ ਲੈਣਗੇ। ਬਾਕੀ ਆਪਾਂ ਪੱਠੇ ਪਾ ਕੇ ਆਉਣੇ ਆ ਫੇਰ।
ਲਓ ਜੀ, ਆਪਾਂ ਆ ਗਏ ਖੇਤ ਦੁਬਾਰਾ ਤੇ ਟੈਂਕੀ ਇੱਕ ਡੇਢ, ਇੱਕ ਕੁ ਭਰੀ ਸੀ, ਅਜੇ ਪਾਈ ਸੀ, ਇੱਕ ਮੈਂ ਲਿਆ ਕੇ ਪਾ ਤੀ। ਤਿੰਨ ਟੈਂਕੀਆਂ ਹੋ ਗਈਆਂ ਟਰਾਲੀ 'ਚ ਤੇ ਵਧੀਆ ਵੱਢੀਆਂ ਤੇ ਹੈ ਤਾਂ ਡਿੱਗਾ, ਇੱਕ ਪਾਸਿਓਂ ਹੀ ਵੱਢਣਾ ਪੈਂਦਾ। ਇੱਧਰੋਂ ਜਾਂਦੇ ਆ, ਐਂ ਵੱਢ ਕੇ ਤੇ ਫਿਰ ਖਾਲੀ ਵਾਪਸ ਆਉਂਦੇ। ਉਸ ਪਾਸਿਓਂ ਆਈਏ ਤੇ ਫਿਰ ਝੜਦਾ ਬੜਾ ਝੋਨਾ, ਕਿਉਂਕਿ ਸਾਰਾ ਇਸ ਪਾਸੇ ਨੂੰ ਡਿੱਗਿਆ, ਅਗਲੇ ਪਾਸੋਂ ਚੁੱਕਿਆ ਝੜਦਾ ਐ। ਤੇ ਇੱਧਰੋਂ ਜਾਈਦਾ ਤੇ ਵਧੀਆ ਚੁੱਕਿਆ ਜਾਂਦਾ ਸਫਾਈ ਨਾਲ। ਇਸ ਤਰ੍ਹਾਂ ਥੱਲੇ ਰਹਿੰਦਾ ਨਹੀਂ ਝੋਨਾ। ਛੋਟੇ ਢਿੱਲੋਂ ਸਾਹਿਬ ਟਰਾਲੀ ਤੇ। ਓਏ।